ਤਾਂ ਅੱਜ ਸਵੇਰੇ ਸਵੇਰੇ ਕਾਂਗਰਸੀ ਵਿਧਾਇਕ ਦੀ ਕੋਠੀ ਦੇ ਅੰਦਰ CBI ਦੀ ਰੇ/ਡ ਪਈ ਹੈ, ਛਾਪੇਮਾਰੀ ਹੋ ਰਹੀ ਹੈ। ਰਾਣਾ ਗੁਰਜੀਤ ਦੀ ਕੋਠੀ ਦੇ ਅੰਦਰ ਸੈਕਟਰ 4 ਸਥਿਤ ਕੋਠੀ ਦੇ ਵਿੱਚ ਅੱਜ ਸਵੇਰੇ ਸਵੇਰੇ ਜੋ ਹੈ CBI ਦਾ ਛਾਪਾ ਪੈਂਦਾ ਤੇ ਮੌਕੇ ਤੇ ਤਮਾਮ ਕਾਗਜ਼ਾਤ ਜੋ ਨੇ ਖੰਗਾਲੇ ਜਾ ਰਹੇ ਹੈ। ਦੱਸਿਆ ਜਾ ਰਿਹਾ ਹੈ ਕਿ ਰਾਣਾ ਗੁਰਜੀਤ ਦਾ ਬੇਟਾ ਅਤੇ ਉਹ ਘਰ ਦੇ ਅੰਦਰ ਮੌਜੂਦ ਹੈ। ਨਾ ਤਾਂ ਘਰ ਦੇ ਅੰਦਰ ਕਿਸੇ ਹੋਰ ਨੂੰ ਜਾਣ ਦੀ ਜੋ ਹੈ ਇਜਾਜ਼ਤ ਦਿੱਤੀ ਜਾ ਰਹੀ ਹੈ ਤੇ ਨਾ ਹੀ ਘਰ ਦਾ ਕੋਈ ਮੈਂਬਰ ਜੋ ਹੈ ਇਸ ਵੇਲੇ ਉੱਥੋਂ ਬਾਹਰ ਆ ਸਕਦਾ ਹੈ, ਕਿਉਂਕਿ CBI ਦੀ ਟੀਮ ਜੋ ਹੈ ਜਾਂਚ ਵਾਸਤੇ ਪਹੁੰਚੀ ਹੈ, ਕਾਗਜ਼ਾਤ ਖੰਗਾਲੇ ਜਾ ਰਹੇ ਹੈ। ਦੱਸਿਆ ਜਾ ਰਿਹਾ ਹੈ ਕਿ 5 ਤੋਂ 7 ਜਿਹੜੇ ਮੈਂਬਰ ਨੇ CBI ਦੀ ਟੀਮ ਦੇ, ਉਹ ਅੰਦਰ ਜਾਂਚ ਕਰ ਰਹੇ ਨੇ, ਕਾਗਜ਼ਾਤਾਂ ਨੂੰ ਖੰਗਾਲਿਆ ਜਾ ਰਿਹਾ ਹੈ, ਪਰ ਮੌਕੇ ਤੇ ਅਜੇ ਤੱਕ ਕੀ ਕੁਝ ਬਰਾਮਦ ਹੋਇਆ ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਇੱਥੇ ਇਹ ਵੀ ਜਾਣਕਾਰੀ ਨਹੀਂ ਹੈ ਕਿ ਆਖਿਰਕਾਰ ਕਿਉਂ ਰਾਣਾ ਗੁਰਜੀਤ ਦੇ ਘਰ ਦੇ ਵਿੱਚ ਰੇ/ਡ ਕੀਤੀ ਜਾ ਰਹੀ ਹੈ। ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਜੋ ਹੈ ਸਾਹਮਣੇ ਨਹੀਂ ਆ ਸਕੀ, ਪਰ ਦੱਸ ਦਈਏ ਕਿ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ ਕੋਠੀ ਉੱਤੇ CBI ਨੇ ਰੇ/ਡ ਮਾਰੀ ਹੈ। ਚੰਡੀਗੜ੍ਹ ਸੈਕਟਰ 4 ਸਥਿਤ ਰਾਣਾ ਗੁਰਜੀਤ ਦੇ ਘਰ CBI ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਛਾਪੇਮਾਰੀ ਕਈ ਘੰਟਿਆਂ ਤੋਂ ਜਾਰੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ CBI ਦੀ ਟੀਮ ਅੱਜ ਸਵੇਰ ਤੋਂ ਹੀ ਕੋਠੀ ਦੇ ਅੰਦਰ ਮੌਜੂਦ ਹੈ। ਪਿਛਲੇ ਕੁਝ ਘੰਟਿਆਂ ਤੋਂ ਰੇ/ਡ ਚੱਲ ਰਹੀ ਹੈ। ਕਿਸ ਮਾਮਲੇ 'ਚ ਰੇ/ਡ ਹੋਈ ਹੈ, ਕਿਉਂ ਹੋਈ ਹੈ, ਕਿਸ ਨੇ ਆਰੋਪ ਲਗਾਇਆ ਹੈ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹਾਸਲ ਹੋ ਸਕੀ। ਇਸ ਤੋਂ ਇਲਾਵਾ ਜਿਹੜੇ ਰਾਣਾ ਗੁਰਜੀਤ ਦੇ ਦਫ਼ਤਰ ਅਤੇ ਹੋਰ ਜਗ੍ਹਾਵਾਂ ਨੇ, ਉੱਥੇ ਵੀ ਛਾਪੇਮਾਰੀ ਦੀ ਜੋ ਗੱਲ ਹੈ ਨਿਕਲ ਕੇ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਕਿ ਕਾਗਜ਼ ਖੰਗਾਲੇ ਜਾ ਰਹੇ ਹੈ CBI ਦੇ ਵੱਲੋਂ, ਪਰ ਕਿਸ ਮਾਮਲੇ ਦੇ ਵਿੱਚ ਸ਼ਿਕਾਇਤ ਆਈ ਹੈ, ਕਿਸ ਚੀਜ਼ ਦੀ ਭਾਲ ਕੀਤੀ ਜਾ ਰਹੀ ਹੈ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੋ ਸਕੀ, ਕਿਉਂਕਿ ਨਾ ਤਾਂ ਕੋਈ ਅਜੇ ਤੱਕ ਬਾਹਰ ਆਇਆ, ਨਾ ਹੀ ਕੋਈ ਅਜੇ ਤੱਕ ਅੰਦਰ ਜਾ ਸਕਿਆ। ਇਸ ਕਰਕੇ ਫਿਲਹਾਲ ਦੀ ਘੜੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਦੱਸ ਦਈਏ ਕਿ 5 ਤੋਂ 7 ਅਧਿਕਾਰੀ ਜੋ ਨੇ ਮੌਕੇ ਤੇ ਮੌਜੂਦ ਹੈ। ਜੇਕਰ ਬਰਾਮਦਗੀ ਨੂੰ ਲੈ ਕੇ ਕੋਈ ਵੀ ਅਪਡੇਟ ਆਂਦੀ ਹੈ ਤਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਪਰ ਫਿਲਹਾਲ ਦੀ ਘੜੀ ਇਸ ਵੇਲੇ ਕਾਂਗਰਸੀ ਵਿਧਾਇਕ ਦੇ ਘਰ ਦੇ ਵਿੱਚ CBI ਦੇ ਵੱਲੋਂ ਛਾਪਾ ਮਾਰਿਆ ਗਿਆ ਹੈ। ਤਾਂ ਅੱਜ ਸਵੇਰੇ ਸਵੇਰੇ ਕਾਂਗਰਸੀ ਵਿਧਾਇਕ ਦੀ ਕੋਠੀ ਦੇ ਅੰਦਰ CBI ਦੀ ਰੇ/ਡ ਪਈ ਹੈ, ਛਾਪੇਮਾਰੀ ਹੋ ਰਹੀ ਹੈ। ਰਾਣਾ ਗੁਰਜੀਤ ਦੀ ਕੋਠੀ ਦੇ ਅੰਦਰ ਸੈਕਟਰ 4 ਸਥਿਤ ਕੋਠੀ ਦੇ ਵਿੱਚ ਅੱਜ ਸਵੇਰੇ ਸਵੇਰੇ ਜੋ ਹੈ CBI ਦਾ ਛਾਪਾ ਪੈਂਦਾ ਤੇ ਮੌਕੇ ਤੇ ਤਮਾਮ ਕਾਗਜ਼ਾਤ ਜੋ ਨੇ ਖੰਗਾਲੇ ਜਾ ਰਹੇ ਹੈ। ਦੱਸਿਆ ਜਾ ਰਿਹਾ ਹੈ ਕਿ ਰਾਣਾ ਗੁਰਜੀਤ ਦਾ ਬੇਟਾ ਅਤੇ ਉਹ ਘਰ ਦੇ ਅੰਦਰ ਮੌਜੂਦ ਹੈ। ਨਾ ਤਾਂ ਘਰ ਦੇ ਅੰਦਰ ਕਿਸੇ ਹੋਰ ਨੂੰ ਜਾਣ ਦੀ ਜੋ ਹੈ ਇਜਾਜ਼ਤ ਦਿੱਤੀ ਜਾ ਰਹੀ ਹੈ ਤੇ ਨਾ ਹੀ ਘਰ ਦਾ ਕੋਈ ਮੈਂਬਰ ਜੋ ਹੈ ਇਸ ਵੇਲੇ ਉੱਥੋਂ ਬਾਹਰ ਆ ਸਕਦਾ ਹੈ, ਕਿਉਂਕਿ CBI ਦੀ ਟੀਮ ਜੋ ਹੈ ਜਾਂਚ ਵਾਸਤੇ ਪਹੁੰਚੀ ਹੈ, ਕਾਗਜ਼ਾਤ ਖੰਗਾਲੇ ਜਾ ਰਹੇ ਹੈ। ਦੱਸਿਆ ਜਾ ਰਿਹਾ ਹੈ ਕਿ 5 ਤੋਂ 7 ਜਿਹੜੇ ਮੈਂਬਰ ਨੇ CBI ਦੀ ਟੀਮ ਦੇ, ਉਹ ਅੰਦਰ ਜਾਂਚ ਕਰ ਰਹੇ ਨੇ, ਕਾਗਜ਼ਾਤਾਂ ਨੂੰ ਖੰਗਾਲਿਆ ਜਾ ਰਿਹਾ ਹੈ, ਪਰ ਮੌਕੇ ਤੇ ਅਜੇ ਤੱਕ ਕੀ ਕੁਝ ਬਰਾਮਦ ਹੋਇਆ ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਇੱਥੇ ਇਹ ਵੀ ਜਾਣਕਾਰੀ ਨਹੀਂ ਹੈ ਕਿ ਆਖਿਰਕਾਰ ਕਿਉਂ ਰਾਣਾ ਗੁਰਜੀਤ ਦੇ ਘਰ ਦੇ ਵਿੱਚ ਰੇ/ਡ ਕੀਤੀ ਜਾ ਰਹੀ ਹੈ। ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਜੋ ਹੈ ਸਾਹਮਣੇ ਨਹੀਂ ਆ ਸਕੀ, ਪਰ ਦੱਸ ਦਈਏ ਕਿ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ ਕੋਠੀ ਉੱਤੇ CBI ਨੇ ਰੇਡ ਮਾਰੀ ਹੈ। ਚੰਡੀਗੜ੍ਹ ਸੈਕਟਰ 4 ਸਥਿਤ ਰਾਣਾ ਗੁਰਜੀਤ ਦੇ ਘਰ CBI ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਛਾਪੇਮਾਰੀ ਕਈ ਘੰਟਿਆਂ ਤੋਂ ਜਾਰੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ CBI ਦੀ ਟੀਮ ਅੱਜ ਸਵੇਰ ਤੋਂ ਹੀ ਕੋਠੀ ਦੇ ਅੰਦਰ ਮੌਜੂਦ ਹੈ। ਪਿਛਲੇ ਕੁਝ ਘੰਟਿਆਂ ਤੋਂ ਰੇਡ ਚੱਲ ਰਹੀ ਹੈ। ਕਿਸ ਮਾਮਲੇ 'ਚ ਰੇਡ ਹੋਈ ਹੈ, ਕਿਉਂ ਹੋਈ ਹੈ, ਕਿਸ ਨੇ ਆਰੋਪ ਲਗਾਇਆ ਹੈ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹਾਸਲ ਹੋ ਸਕੀ। ਇਸ ਤੋਂ ਇਲਾਵਾ ਜਿਹੜੇ ਰਾਣਾ ਗੁਰਜੀਤ ਦੇ ਦਫ਼ਤਰ ਅਤੇ ਹੋਰ ਜਗ੍ਹਾਵਾਂ ਨੇ, ਉੱਥੇ ਵੀ ਛਾਪੇਮਾਰੀ ਦੀ ਜੋ ਗੱਲ ਹੈ ਨਿਕਲ ਕੇ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਕਿ ਕਾਗਜ਼ ਖੰਗਾਲੇ ਜਾ ਰਹੇ ਹੈ CBI ਦੇ ਵੱਲੋਂ, ਪਰ ਕਿਸ ਮਾਮਲੇ ਦੇ ਵਿੱਚ ਸ਼ਿਕਾਇਤ ਆਈ ਹੈ, ਕਿਸ ਚੀਜ਼ ਦੀ ਭਾਲ ਕੀਤੀ ਜਾ ਰਹੀ ਹੈ, ਫਿਲਹਾਲ ਇਸ ਬਾਰੇ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੋ ਸਕੀ, ਕਿਉਂਕਿ ਨਾ ਤਾਂ ਕੋਈ ਅਜੇ ਤੱਕ ਬਾਹਰ ਆਇਆ, ਨਾ ਹੀ ਕੋਈ ਅਜੇ ਤੱਕ ਅੰਦਰ ਜਾ ਸਕਿਆ। ਇਸ ਕਰਕੇ ਫਿਲਹਾਲ ਦੀ ਘੜੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਦੱਸ ਦਈਏ ਕਿ 5 ਤੋਂ 7 ਅਧਿਕਾਰੀ ਜੋ ਨੇ ਮੌਕੇ ਤੇ ਮੌਜੂਦ ਹੈ। ਜੇਕਰ ਬਰਾਮਦਗੀ ਨੂੰ ਲੈ ਕੇ ਕੋਈ ਵੀ ਅਪਡੇਟ ਆਂਦੀ ਹੈ ਤਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਪਰ ਫਿਲਹਾਲ ਦੀ ਘੜੀ ਇਸ ਵੇਲੇ ਕਾਂਗਰਸੀ ਵਿਧਾਇਕ ਦੇ ਘਰ ਦੇ ਵਿੱਚ CBI ਦੇ ਵੱਲੋਂ ਛਾਪਾ ਮਾਰਿਆ ਗਿਆ ਹੈ।